ਲੱਕੜਾਂ ਆ ਚੁੱਕੀਆਂ ਨੇ ਤੇ ਸੰਸਕਾਰ ਲੱਕੜਾਂ ਦੇ ਨਾਲ ਹੀ ਕੀਤਾ ਜਾਣਾ ਵਾ। ਤੁਸੀਂ ਦੱਬ ਕੇ ਸ਼ੇਅਰ ਕਰ ਦਿਓ।
ਜਿੱਥੇ ਤੁਹਾਨੂੰ ਲਾਇਕ ਕਮੈਂਟ ਮਿਲਦੇ, ਉੱਥੇ ਤੁਸੀਂ ਉਹ ਸਿਵਿਆਂ ਦੀਆਂ ਪਈਆਂ ਲੱਕੜਾਂ ਵੀ ਦਿਖਾਈ ਜਾਂਦੇ ਹੋ ਵੀ ਆਹ ਲੱਕੜਾਂ ਦੇਖੋ ਜੀ, ਆਹ ਲੱਕੜਾਂ 'ਚ ਸੰਸਕਾਰ ਹੋਣਾ। ਸੰਸਕਾਰ ਲੱਕੜਾਂ 'ਚ ਹੀ ਹੁੰਦਾ ਹੁੰਦਾ ਵੀਰੇ, ਹਰੇਕ ਦਾ ਹੀ ਹੋਣਾ। ਜਦੋਂ ਤੁਸੀਂ ਇੰਨਾ ਕਿਉਂ ਗਿਰ ਗਏ ਹੋ, ਦੱਸੋ?
ਬਾਈ ਜੀ ਦੀ ਮੌਤ ਹੋ ਚੁੱਕੀ ਆ। ਸਭ ਤੋਂ ਪਹਿਲਾਂ ਅਸੀਂ ਪਹੁੰਚੇ ਆ। ਸ਼ੇਅਰ ਮੈਂ ਕਿਹਾ ਵੀ ਹਲੇ ਘੱਟ ਕੀਤੇ ਆ, ਤੁਸੀਂ ਏਦੂੰ ਵੀ ਵੱਧ ਕੇ ਕਰੋ। ਸ਼ੇਅਰ ਤੇ ਸ਼ੇਅਰ ਕਰਦੇ ਹੀ ਜਾਓ। ਤੇ
ਤੁਹਾਡੀ ਆਪ ਦੀ ਕੋਈ ਡਿਗਰੀ ਕੀਤੀ ਹੈ ਪੱਤਰਕਾਰੀ ਦੀ? ਕੀਤੀ ਆ? ਉੱਥੇ ਹਸਪਤਾਲ ਦੇ ਵਿੱਚ ਐਡੇ ਐਡੇ ਸਿਆਸੀ ਲੀਡਰ ਮਿਲਣ ਦੇ ਵਾਸਤੇ ਗਏ, ਕਿਸੇ ਵੀ ਲੀਡਰ ਨੇ ਇਹ ਨਹੀਂ ਉੱਥੇ ਹਾਂ ਦਾ ਨਾਅਰਾ ਮਾਰਿਆ ਵੀ ਇਹ ਅਵਾਰਾ ਪਸ਼ੂਆਂ ਦੇ ਨਾਲ ਐਕਸੀਡੈਂਟ ਹੋਇਆ, ਅਸੀਂ ਇਹਦਾ ਅੱਗੇ ਤੋਂ ਪ੍ਰਬੰਧ ਕਰਾਂਗੇ। ਤੁਸੀਂ ਇਹ ਦੇਖਦੇ ਹੋ ਵੀ ਪਹਿਲਾਂ ਇਹ ਦੇਖੋ ਕੌਣ ਆਇਆ ਤੇ ਉਹਦੇ ਤੋਂ ਭੱਜ ਕੇ ਮੂਹਰੇ ਮਾਈਕ ਮੈਂ ਕਰਾਂ, ਜੇ ਦੂਜਿਆਂ ਨੇ ਬੈਟ ਲੈ ਲਈ, ਦੂਜਿਆਂ ਨੇ ਪਹਿਲਾਂ ਚਲਾਤੀ, ਸਾਡੀ ਖਬਰ ਪਿੱਛੇ ਰਹਿ ਗਈ, ਉਹ ਲੱਖ ਵਿਊ ਲੈ ਗਿਆ, ਮੇਰੇ ਕੋਲੇ 1000 ਆਇਆ ਤੇ ਮੇਰਾ ਕੀ ਬਣੂਗਾ? ਘਰੇ ਕੋਈ ਮੌਤ ਹੋ ਜੇ, ਸਾਡੇ ਹੋ ਜੇ, ਤੁਹਾਡੇ ਹੋ ਜੇ, ਤੁਸੀਂ ਉੱਥੇ ਮਾਈਕ ਲੈ ਕੇ ਬੈਠੋਗੇ ਆਪ? ਨਹੀਂ ਬਹਿੰਦੇ। ਤੇ ਫਿਰ ਇੱਥੇ ਐਡੀ ਕਿਹੜੀ ਅੱਗ ਲੱਗੀ ਐ, ਗਾਰਾਂ ਮਿੱਧਦੇ ਫਿਰਦੇ ਹੋ, ਵਿੱਚ ਦੀ ਜਾਂਦੇ ਹੋ ਵੀ ਅਸੀਂ ਆਹ ਦਿਖਾ ਦਈਏ। ਮੈਡੀਕਲ ਲਾਈਨ 'ਚ ਵੀ ਵੱਡਾ ਮਾਫੀਆ, ਇਹ ਕੀ ਪਤਾ ਉਹ ਵਿਚਾਰਾ ਉਸੇ ਦਿਨ ਹੀ ਐਕਸਪਾਇਰ ਹੋ ਗਿਆ ਹੋਵੇ, ਵੈਂਟੀਲੇਟਰ ਤੇ ਪਾਈ ਰੱਖਿਆ, ਸਾਹ ਨਕਲੀ ਦਈ ਗਏ। ਤੁਹਾਨੂੰ ਇਸ ਚੀਜ਼ ਦਾ ਪਤਾ ਵੀ ਉਹ ਅਸਲੀ ਸਾਹ ਸੀ, ਉਹ ਸੱਚੀ ਜਿਉਂਦਾ ਸੀ ਕਿ ਨਕਲੀ, ਇਹ ਗੱਲ ਦਾ ਪਤਾ ਸੀ ਤੁਹਾਨੂੰ ਕਿ ਨਹੀਂ?
ਨਹੀਂ।
ਤੇ ਫਿਰ ਕਾਹਦੀਆਂ ਟੱਟੂ ਦੀਆਂ ਖਬਰਾਂ ਦਿੰਦੇ ਸੀ ਤੁਸੀਂ? ਹਰੇਕ ਨੂੰ ਐਵੇਂ ਦਿਖਾਈ ਗਏ ਵੀ ਆਹ ਗੱਲ ਹੋ ਗਈ ਜੀ, ਉਹ ਤਾਂ ਉਹਦੀ ਅੱਖ 'ਚੋਂ ਹੰਝੂ ਹੈਗਾ। ਤੁਸੀਂ ਆਪ ਦੇਖਿਆ ਅੰਦਰ ਜਾ ਕੇ ਅੱਖ 'ਚੋਂ ਹੰਝੂ ਆਇਆ?
ਨਹੀਂ, ਨਹੀਂ।
ਤੇ ਫੇਰ ਇਹ ਹਾਲ ਆ ਸਾਡੇ ਮੀਡੀਆ ਦਾ।
ਬਾਈ ਜੀ ਦੀ ਮੌਤ ਹੋ ਚੁੱਕੀ ਆ। ਸਭ ਤੋਂ ਪਹਿਲਾਂ ਅਸੀਂ ਪਹੁੰਚੇ ਆ ਤੇ ਸੰਸਕਾਰ ਇੱਥੇ ਬਾਈ ਦਾ ਗਰਾਊਂਡ 'ਚ ਕੀਤਾ ਜਾਣਾ ਵਾ। ਦੱਬ ਕੇ ਸ਼ੇਅਰ ਤੇ ਲਾਈਕ ਜਰੂਰ ਕਰ ਦਿਓ, ਦੱਬ ਕੇ, ਜਾਣੀ ਕਿ ਦੱਬ ਕੇ। ਲੱਕੜਾਂ ਆ ਚੁੱਕੀਆਂ ਨੇ ਤੇ ਸੰਸਕਾਰ ਲੱਕੜਾਂ ਦੇ ਨਾਲ ਹੀ ਕੀਤਾ ਜਾਣਾ ਵਾ। ਤੁਸੀਂ ਦੱਬ ਕੇ ਸ਼ੇਅਰ ਕਰ ਦਿਓ। ਆਡੀਅੰਸ ਖੜੀ ਆ, ਉਹਨਾਂ ਨਾਲ ਮਿਲਵਾਉਣੇ ਆ ਤੁਹਾਨੂੰ, ਗੱਲਬਾਤ ਕਰਾਉਣੇ ਆ, ਕੀ ਬਾਈ ਵਿਚਾਰ ਕਹਿਣਾ ਕਰਨਾ, ਸਾਂਝੇ ਕਰਨਾ ਚਾਹੁੰਦੇ ਆ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਲੱਕੜਾਂ ਆ ਚੁੱਕੀਆਂ ਨੇ।
ਹਾਂਜੀ।
ਤੇ ਸੰਸਕਾਰ ਇੱਥੇ ਕੀਤਾ ਜਾਣਾ?
ਇੱਥੇ ਕੀਤਾ ਜਾਣਾ ਵੀਰੇ, ਸੰਸਕਾਰ ਲੱਕੜਾਂ 'ਚ ਹੀ ਹੁੰਦਾ ਹੁੰਦਾ।
ਨਹੀਂ ਨਹੀਂ, ਸਾਡਾ ਇਹ ਤਾਂ ਵੈਸੇ ਹੀ ਤੁਹਾਨੂੰ ਪੁੱਛ ਰਹੇ ਹਾਂ।
ਨਹੀਂ, ਵੈਸੇ ਹੁਣ ਤੁਸੀਂ ਐਂ ਦੇਖੋ ਵੀ ਇਹੋ ਜਿਹੀ ਮੌਤ ਹੋਈ ਆ।
ਹਾਂਜੀ।
ਹਨਾ, ਇਹ ਕਾਹਦਾ ਕੋਈ ਡਰਾਮਾ ਤਾਂ ਇੱਥੇ ਹੋ ਨਹੀਂ ਰਿਹਾ ਵੀਰੇ ਯਾਰ। ਲੱਕੜਾਂ 'ਚ ਹੀ ਸੰਸਕਾਰ ਹੋ, ਇੱਥੇ ਲੈ ਕੇ ਮੈਂ ਕਹਿੰਨੇ ਆ ਕੇ ਖੜ ਗਏ ਆ, ਦੱਸੋ ਕੀ ਮਹਿਸੂਸ ਕਰਦੇ ਹੋ ਇਹੋ ਜਿਹੀ ਮੌਤ ਤੇ, ਕਿਹੋ ਜਿਹਾ ਮਹਿਸੂਸ ਕਰਦੇ ਹੁੰਦੇ, ਦੱਸ ਦਿਓ ਤੁਸੀਂ।
ਨਹੀਂ, ਸਾਡਾ ਫਰਜ਼ ਹੈ ਜੀ ਵੀਡੀਓ
ਨਹੀਂ, ਫਰਜ਼ ਹੈਗਾ, ਤੁਸੀਂ ਦਿਖਾਓ, ਆਪਾਂ ਇਹ ਨਹੀਂ ਕਹਿੰਦੇ ਦਿਖਾਓ, ਪਰ ਇਹ ਕੀ ਦਿਖਾਉਣ ਵਾਲਾ ਹੋ ਗਿਆ ਵੀ ਬਾਈ ਜੀ ਇੱਥੇ ਲੱਕੜਾਂ ਰੱਖੀਆਂ ਪਈਆਂ, ਇੱਥੇ ਆਹ ਚਿੱਟੇ ਰੰਗ ਦਾ ਕਫਨ ਹੋਊਗਾ, ਇਹ ਕੀ ਚੀਜ਼ਾਂ ਦਿਖਾਉਣ ਨਹੀਂ, ਆਹੀ ਕੁਛ ਹੁੰਦਾ ਹੁੰਦਾ ਯਾਰ ਮੌਤ 'ਚ।
ਨਹੀਂ ਬਾਈ, ਚੱਲ ਕੋਈ
ਨਹੀਂ, ਗੱਲ ਇਹ ਨਹੀਂ, ਗੱਲ ਤਾਂ ਇਹ ਕਰਦੇ ਆ ਵੀ ਤੁਸੀਂ ਦਿਖਾਉਣੇ ਹੋ, ਤੁਸੀਂ ਜੀ ਸਦਕੇ ਦਿਖਾਓ।
ਸਰ, ਉਹਨਾਂ ਦੇ ਫੈਨ ਬੈਠੇ ਆ ਜੀ, ਅਸੀਂ ਉਹਨਾਂ ਨੂੰ ਵੀ।
ਨਹੀਂ, ਫੈਨ ਬੈਠੇ ਆ ਵੀਰੇ, ਵਿਖਾਓ, ਅਸੀਂ ਐ ਨਹੀਂ ਕਹਿੰਦੇ, ਠੀਕ ਆ, ਬੰਦੇ ਨੇ ਮਿਹਨਤ ਕੀਤੀ, ਇੱਥੋਂ ਤੱਕ ਪਹੁੰਚਿਆ, ਉਹਦਾ ਵੱਡਾ ਮੁਕਾਮ ਸੀ, ਦਿਖਾਓ। ਜਿਹੜੇ ਬਾਹਰ ਵਿਦੇਸ਼ਾਂ 'ਚ ਬੈਠੇ, ਉਹਨੂੰ ਚਾਹਣ ਵਾਲੇ ਬੈਠੇ, ਜ਼ਰੂਰ ਦਿਖਾਓ, ਪਰ ਖਬਰ ਦੀ ਖਬਰ ਤਰ੍ਹਾਂ ਦਿਖਾਓ ਨਾ ਤੁਸੀਂ। ਤੁਸੀਂ ਮੈਨੂੰ ਇੱਕ ਗੱਲ ਦੱਸ ਦਿਓ ਵੀ ਤੁਸੀਂ ਹੋ, ਮੈਂ ਇੱਕ ਗੱਲ ਤੁਹਾਡੇ ਦਰਸ਼ਕਾਂ ਨੂੰ ਵੀ ਦੱਸ ਦੇਣੀ ਚਾਹੁੰਦਾ, ਲੋਕਾਂ ਦੇ ਨਾਲ ਇਹ ਗੱਲ ਆਪਾਂ ਜ਼ਰੂਰ ਅੱਜ ਇਹ ਕਰ ਦਿੰਦੇ ਆ ਕਲੀਅਰ। ਤੁਸੀਂ ਇੱਕ ਚੀਜ਼ ਦੱਸੋ ਕਿ 11-12 ਦਿਨ ਬਾਈ ਆ ਜਿਹੜਾ ਉਹ ਜ਼ਿੰਦਗੀ ਤੇ ਮੌਤ ਦੀ ਜੰਗ ਲੜਦਾ ਰਿਹਾ। ਕਿਹੜੇ ਮੀਡੀਆ ਵਾਲੇ ਨੇ ਗਾਵਾਂ ਦੇ ਵਿਰੁੱਧ ਜਾਂ ਇਹ ਜਾਨਵਰਾਂ ਦੇ ਵਿਰੁੱਧ ਇੱਥੇ ਆਵਾਜ਼ ਉਠਾਈ ਆ ਮੀਡੀਆ ਨੇ ਵੀ ਆਪਾਂ 11 ਦਿਨ ਆਹ ਵਾਵਰੋਲਾ ਬੰਨ੍ਹ ਦਈਏ, ਠੀਕ ਆ। ਉੱਥੇ ਹਸਪਤਾਲ ਦੇ ਵਿੱਚ ਐਡੇ ਐਡੇ ਸਿਆਸੀ ਲੀਡਰ ਮਿਲਣ ਦੇ ਵਾਸਤੇ ਗਏ, ਕਿਸੇ ਵੀ ਲੀਡਰ ਨੇ ਇਹ ਨਹੀਂ ਉੱਥੇ ਹਾਂ ਦਾ ਨਾਅਰਾ ਮਾਰਿਆ ਵੀ ਇਹ ਅਵਾਰਾ ਪਸ਼ੂਆਂ ਦੇ ਨਾਲ ਐਕਸੀਡੈਂਟ ਹੋਇਆ, ਅਸੀਂ ਇਹਦਾ ਅੱਗੇ ਤੋਂ ਪ੍ਰਬੰਧ ਕਰਾਂਗੇ, ਅਸੀਂ ਨਾਲ ਖੜਾਂਗੇ, ਠੀਕ ਆ। ਲੀਡਰਾਂ ਦੇ ਹੱਥ ਵੱਸ ਸਭ ਕੁਛ ਆ, ਅਸੀਂ ਵੋਟਾਂ ਦੇ ਕੇ ਬਣਾਏ ਆ, ਠੀਕ ਆ, ਸਾਰਾ ਕੁਛ ਇਹਨਾਂ ਦਾ ਹੈਗਾ। ਜਦੋਂ ਸਾਡੀਆਂ ਜੇਬਾਂ ਚੋਂ ਟੈਕਸ ਕੱਟਿਆ ਜਾਂਦਾ, ਇੱਥੇ ਮੋਟਰਸਾਈਕਲ ਲੈਣਾ ਉਹਦੇ ਤੇ ਵੀ ਟੈਕਸ ਲੱਗਦਾ, ਗੱਡੀ ਲੈਣੀ ਉਹ ਤੇ ਵੀ ਟੈਕਸ ਲੱਗਦਾ, ਨਿੱਤ ਸਾਡੀਆਂ ਜੇਬਾਂ ਚੋਂ ਸਾਡੀ ਮਿਹਨਤ ਦੀ ਕਮਾਈ ਜਾਂਦੀ ਆ, ਟੈਕਸ ਰੂਪ ਦੇ ਵਿੱਚ ਜਾਂਦੀ ਆ, ਉਹ ਨਹੀਂ ਤੁਸੀਂ ਕਦੇ ਦਿਖਾਇਆ। ਤੁਸੀਂ ਹੁਣ ਕਲਾਕਾਰ ਉੱਥੇ ਗਏ, ਠੀਕ ਆ, ਫਰਜ਼ ਆ, ਜਾਣਾ ਬਣਦਾ, ਠੀਕ ਆ, ਹਰੇਕ ਅੰਦਰੋਂ ਆ ਕੇ ਦੱਸ ਦਿੰਦਾ ਸੀਗਾ, ਮੀਡੀਆ ਦੇ ਮਾਈਕ ਮੂਹਰੇ ਬੋਲੀ ਜਾਂਦਾ ਸੀ, ਠੀਕ ਆ ਜੀ, ਆਹ ਹੋ ਗਿਆ, ਇਸ ਤਰੀਕੇ ਨਾਲ। ਉਹਨਾਂ ਕੋਲੇ ਕਿਹੜਾ ਡਿਗਰੀ ਕੀਤੀ ਸੀਗੀ ਵਿਚਾਰਿਆਂ ਕੋਲੇ, ਠੀਕ ਆ। ਹੁਣ ਕੱਲ੍ਹ ਵੇਖਿਆ ਉਹਦੀ ਮੌਤ ਹੋਈ, ਇੱਕ ਵੀਰ ਕਲਾਕਾਰ ਆਇਆ, ਤੁਹਾਡੇ ਮੀਡੀਆ ਵਾਲੇ ਤਾਰਾਂ ਟੱਪ ਕੇ, ਉਹ ਤਾਂ ਵਿਚਾਰਾ ਐਂ ਹੱਥ ਜੋੜੀ ਜਾਵੇ, ਬਾਈ ਜੀ ਮੌਤ ਹੋਈ ਹੈ, ਸਾਥੋਂ ਨਹੀਂ ਬੋਲਿਆ ਜਾਂਦਾ, ਮਾਈਕ ਲੈ ਕੇ ਉਹਦੇ ਮਗਰ ਇੱਥੇ ਪੋਸਟਮਾਰਟਮ ਹੋ ਰਿਹਾ ਜੀ, ਠੀਕ ਆ। ਉਹ ਦਿਖਾਉਣ ਦੀ ਆਗਿਆ ਨਹੀਂਗਾ ਜਿੱਥੇ ਬੰਦੇ ਦਾ ਮੁਲਾਹਜ਼ਾ ਕਰਦੇ ਆ, ਮੈਂ ਪੰਜਾਬੀ ਸ਼ਬਦਾਂ ਬੋਲ ਨਹੀਂ, ਉੱਥੇ ਕਿਹੜਾ ਤੁਸੀਂ ਨਾ ਜਾ ਵੜੋ ਵੀ ਆ ਜੀ ਹਿੱਕ ਚੀਰਤੀ ਜੀ, ਇਹਦਾ ਆਹ ਕਰਤਾ ਜੀ, ਇਹਦਾ ਅੰਗ ਕੱਟਤਾ ਜੀ, ਇਹਦਾ ਐਂ ਹੋ ਗਿਆ ਜੀ। ਯਾਰ ਥੋੜ੍ਹੀ ਬਹੁਤੀ ਸ਼ਰਮ, ਥੋੜ੍ਹੀ ਬਹੁਤੀ ਜਿਹੜੀ ਚੀਜ਼ ਕਰਨੀ ਚਾਹੀਦੀ ਹੈ ਉਹ ਤਾਂ ਕਰਕੇ ਵਿਖਾਓ ਤੁਸੀਂ। ਤੁਸੀਂ ਇੱਕ ਬਸ ਆਹ ਦੱਬੀ ਹੋਣਾ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਜੀ, ਇਹਦੇ ਨਾਲ ਕੀ ਹੱਲ ਹੋ ਜੂ? ਠੀਕ ਆ, 4 ਦਿਨ ਇਹ ਤਾਂ ਇਹ ਗੱਲ ਆ ਵੀ ਅੱਜ ਇਹ ਮਰਿਆ, ਫਿਰ ਇਹ ਤਾਂ ਹੁਣ ਹੋਰ ਭਾਲਦੇ ਆ ਕੋਈ ਮੁਰਗੀ ਵੀ ਕੋਈ ਹੋਰ ਕੋਈ ਮਰੇ ਫੇਮਸ ਬੰਦਾ, ਅਸੀਂ ਉਹਦੇ ਘਰੇ ਮਾਈਕ ਲੈ ਕੇ ਜਾਈਏ, ਠੀਕ ਆ, ਇੱਥੇ ਗਰਾਊਂਡ। ਤੁਸੀਂ ਇੰਨੇ ਦਿਨਾਂ ਦੇ ਵਿੱਚ ਕੀ ਕੀਤਾ? ਉਹਦੀ ਇਹ ਖਬਰ ਦਿਖਾਉਂਦੇ ਰਹੇ ਵੀ ਉਹਦੀ ਹੁਣ ਸਿਹਤ ਦੇ ਵਿੱਚ ਆਹ ਕੁਛ ਆ, ਕੋਈ ਕਿਵੇਂ ਖਬਰ ਪਾਈ ਜਾਂਦਾ, ਕੋਈ ਕਿਵੇਂ ਪਾਈ ਜਾਂਦਾ। ਇੱਥੋਂ ਤੱਕ ਫੋਟੋਆਂ ਦੇ ਵੀ ਪੈਸੇ ਪੂਸੇ ਹੁੰਦੇ ਆ, ਕਿਸੇ ਨੇ ਕਿਸੇ ਦੀ ਗਲਤ ਭੈਣ ਦੇ ਨਾਲ ਕੋਈ ਗਲਤ ਮਾਂ ਬਣਾ ਕੇ ਉਹਦੀਆਂ ਫੋਟੋਆਂ ਪਾ ਦਿੱਤੀਆਂ ਗਈਆਂ ਵੀ ਜੀ ਆਹ ਦੇਖੋ। ਯਾਰ ਐਡਾ ਕਿੰਨੀ ਕੁ ਡਾਲਰਾਂ ਦੀ ਭੁੱਖ ਆ? ਇੱਕ ਮਿੰਟ ਤੁਸੀਂ ਇੰਨਾ ਹੀ ਸੋਚ ਲਓ, ਜੇ ਇਹ ਬੰਦੇ ਨੇ ਲੱਖਾਂ ਰੁਪਈਆ ਕਮਾਇਆ, ਠੀਕ ਆ, ਠੀਕ ਆ, ਜ਼ਿੰਦਗੀ ਧੋਖਾ ਦੇ ਗਈ, ਉਹ ਨਹੀਂ ਨਾਲ ਲੈ ਕੇ ਗਿਆ, ਤੁਹਾਡੇ ਚਾਰ ਛੱਲੜਾਂ ਦਾ ਕੀ ਨਾਲ ਜਾ ਵੜੂ? ਫਿਰ ਇੱਥੋਂ ਤੱਕ ਤੁਸੀਂ ਗਿਰ ਗਏ ਆ, ਜਿਵੇਂ ਆਹ ਮੂਸੇ ਵਾਲੇ ਵੇਲੇ ਕੁੱਤੇ ਦਿਖਾਈ ਗਏ, ਹੁਣ ਆਖੇ ਜੀ ਉਹਦੀ ਡਿਫੈਂਡਰ ਗੱਡੀ ਖੜੀ ਆ, ਉਹਦੀ ਫੋਰਚੂਨਰ ਗੱਡੀ ਖੜੀ ਆ ਜੀ, ਉਹ ਸੁੰਨੀਆਂ ਹੋ ਗਈਆਂ ਜੀ, ਆਹ ਖੜ ਗਈਆਂ ਜੀ। ਉਹ ਤਾਂ ਹੁਣ ਪਤਾ ਹੀ ਆ, ਜਦੋਂ ਉਹ ਬੰਦਾ ਜਿਉਂਦਾ ਸੀ ਉਹ ਵਹੀਕਲ ਚਲਾ ਲੈਂਦਾ ਸੀ, ਹੁਣ ਖੜਾ ਗਾ। ਫਿਰ ਅਸੀਂ ਕਾਹਦਾ ਸਿਸਟਮ ਦੇ? ਤੁਸੀਂ ਇਹ ਗੱਲ ਕਰਦੇ ਬਾਈ ਜੀ, ਆਖੇ ਜੀ ਉਹਨੂੰ ਮੋਟਰਸਾਈਕਲਾਂ ਤੇ ਘੁੰਮਣ ਦੀ ਕੀ ਲੋੜ ਸੀਗੀ? ਕਿਉਂ ਨਹੀਂ ਲੋੜ ਸੀ ਬਈ? ਉਹਦਾ ਸ਼ੌਂਕ ਸੀ, ਠੀਕ ਆ, ਪੂਰਾ ਕਰਦਾ ਸੀ, ਪਰ ਆਹ ਗੱਲ ਕਿਉਂ ਨਹੀਂ ਚੱਕੀ ਵੀ ਉਹਦਾ ਐਕਸੀਡੈਂਟ ਅਵਾਰਾ ਪਸ਼ੂਆਂ ਕਰਕੇ ਹੋਇਆ ਆ? ਸਾਡੇ ਪੰਜਾਬ ਦੇ ਵਿੱਚ ਕਿੰਨੇ ਅਵਾਰਾ ਪਸ਼ੂ ਫਿਰਦੇ ਆ, ਨਿੱਤ ਮੌਤਾਂ ਹੁੰਦੀਆਂ, ਨਿੱਤ ਕਿਸੇ ਦਾ ਪੁੱਤ ਚਲਾ ਜਾਂਦਾ, ਕਿਸੇ ਦੇ ਭਰਾ ਚਲਾ ਜਾਂਦਾ, ਕਿਸੇ ਬੱਚਿਆਂ ਦਾ ਪਿਓ ਚਲਾ ਜਾਂਦਾ, ਕਿਸੇ ਦੇ ਘਰ ਵਾਲੀ ਦਾ ਸੁਹਾਗ ਗੁਜ਼ਰ ਜਾਂਦਾ, ਉਦੋਂ ਕਦੇ ਕਦੇ ਦਿਖਾਇਆ ਕਰੋ। ਕੱਲੇ ਜਿੱਥੇ ਤੁਹਾਨੂੰ ਲਾਇਕ ਕਮੈਂਟ ਮਿਲਦੇ, ਉੱਥੇ ਤੁਸੀਂ ਉਹ ਸਿਵਿਆਂ ਦੀਆਂ ਪਈਆਂ ਲੱਕੜਾਂ ਵੀ ਦਿਖਾਈ ਜਾਂਦੇ ਹੋ ਵੀ ਆਹ ਲੱਕੜਾਂ ਦੇਖੋ ਜੀ, ਆਹ ਲੱਕੜਾਂ 'ਚ ਸ਼ਿਕਾਰ ਹੋਣਾ। ਸ਼ਿਕਾਰ ਲੱਕੜਾਂ 'ਚ ਹੀ ਹੁੰਦਾ ਹੁੰਦਾ ਵੀਰੇ, ਹਰੇਕ ਦਾ ਹੀ ਹੋਣਾ। ਜਦੋਂ ਤੁਸੀਂ ਇੰਨਾ ਕਿਉਂ ਗਿਰ ਗਏ ਹੋ ਦੱਸੋ? ਹਰੇਕ ਦੇ ਪਿੱਛੇ ਤੁਰੀ ਜਾਂਦੇ ਹੋ। ਕੋਈ ਤੁਹਾਡੀ ਆਪਦੀ ਕੋਈ ਡਿਗਰੀ ਕੀਤੀ ਹੈ ਪੱਤਰਕਾਰੀ ਦੀ? ਕੀਤੀ ਆ?
ਨਹੀਂ।
ਤੇ ਨਹੀਂ ਕੀਤੀ, ਲੈ ਦੱਸੋ ਫਿਰ।
ਨਹੀਂ, ਹੱਸਣ ਵਾਲੀ ਗੱਲ ਹੈ, ਤੁਹਾਨੂੰ ਦੱਸ ਦਿਓ, ਹੱਸਣ ਵਾਲੀ ਗੱਲ ਹੈਗੀ ਆ ਵੀਰੇ? ਜਦੋਂ ਤੁਹਾਨੂੰ ਇਹ ਆਪ ਨੂੰ ਨਹੀਂ ਕਿਸੇ ਚੀਜ਼ ਦਾ ਪਤਾ, ਕੋਈ ਨੌਲੇਜ ਨਹੀਂ, ਠੀਕ ਆ, ਤੁਸੀਂ ਦਿਖਾਉਣਾ ਦਿਖਾ ਦਿਓ, ਫਰਜ਼ ਬਣਦਾ, ਠੀਕ ਆ। ਫਿਰ ਤੁਸੀਂ ਹਰੇਕ ਬੰਦੇ ਦੇ, ਜਿਹੜਾ ਬੰਦਾ ਉਹਨਾਂ ਦੇ ਘਰੇ ਆਉਂਦਾ, ਉਹ ਆਪਦਾ ਨੀਵੀਂ ਪਾ ਕੇ ਆਉਂਦਾ, ਲੰਘਣ ਦੀ ਕੋਸ਼ਿਸ਼ ਕਰਦਾ ਹਰ ਬੰਦਾ ਵੀ ਕਿਵੇਂ ਨਾ ਕਿਵੇਂ ਲੰਘ ਜਗੇ। ਪਰ ਤੁਸੀਂ ਇਹ ਦੇਖਦੇ ਹੋ ਵੀ ਪਹਿਲਾਂ ਇਹ ਦੇਖੋ ਕੌਣ ਆਇਆ ਤੇ ਉਹਦੇ ਤੋਂ ਭੱਜ ਕੇ ਮੂਹਰੇ ਮਾਈਕ ਮੈਂ ਕਰਾਂ, ਜੇ ਦੂਜਿਆਂ ਨੇ ਬੈਟ ਲੈ ਲਈ, ਦੂਜਿਆਂ ਨੇ ਪਹਿਲਾਂ ਚਲਾਤੀ, ਸਾਡੀ ਖਬਰ ਪਿੱਛੇ ਰਹਿ ਗਈ, ਉਹ ਲੱਖ ਵਿਊ ਲੈ ਗਿਆ, ਮੇਰੇ ਕੋਲੇ 1000 ਆਇਆ ਤੇ ਮੇਰਾ ਕੀ ਬਣੂਗਾ? ਯਾਰ ਥੋੜ੍ਹੀ ਬਹੁਤੀ ਤੇ ਗੈਰਤ, ਥੋੜ੍ਹੀ ਬਹੁਤੀ ਸ਼ਰਮ। ਮੈਂ ਕਹਿੰਦਾ ਜੇ ਕਿਤੇ ਰਲ ਕੇ ਮੀਡੀਆ ਵਾਲੇ ਜਾਂ ਪੇਜਾਂ ਵਾਲੇ ਇਹ ਮੁੱਦਾ ਚੱਕਦੇ ਵੀ ਅਵਾਰਾ ਪਸ਼ੂਆਂ ਕਰਕੇ ਇਹ ਕੰਮ ਹੋਇਆ, ਜਿੰਨੇ ਲੀਡਰ ਉੱਥੇ ਉਹਨੂੰ ਮਿਲਣ ਵਾਸਤੇ ਹਸਪਤਾਲ ਦੇ ਵਿੱਚ ਗਏ ਸੀ, ਉਹਨਾਂ ਨੂੰ ਸਵਾਲ ਇਹ ਕਰਦੇ ਸਾਡੇ ਲੋਕ ਵੀ ਬਾਈ ਜੀ ਅਵਾਰਾ ਪਸ਼ੂਆਂ ਕਰਕੇ ਇਹ ਕਾਂਡ ਹੋਇਆ, ਉਹਦਾ ਕਰਕੇ ਇਹ ਮੌਤ ਹੋਈ ਆ, ਤੁਸੀਂ ਇਹਦਾ ਕੀ ਸੋਲੂਸ਼ਨ ਲੱਭ ਕੇ ਦਿੱਤਾ, ਕੀ ਹੱਲ ਕੀਤਾ ਇਹਦਾ? ਅਸੀਂ ਟੈਕਸ ਭਰਦੇ ਹਾਂ, ਸਾਡੀ ਮਿਹਨਤ ਦੀ ਕਮਾਈ ਵਿੱਚੋਂ ਪੈਸੇ ਜਾਂਦੇ ਆ, ਸ਼ਾਇਦ ਕੋਈ ਹੱਲ ਨਿਕਲ ਆਉਂਦਾ। ਇਹਦੇ ਪਾਸੇ ਤਾਂ ਕਿਸੇ ਦਾ ਖਿਆਲ ਹੀ ਹੈ ਨਹੀਂਗਾ ਯਾਰ। ਹੁਣ ਤੁਸੀਂ ਉਹਦੇ ਟੀਚਰ ਵੀ ਲੱਭ ਲਏ, ਆਖੇ ਉਹਦੀ ਬੱਚੀ ਆਖੇ ਗਿਫਟ ਤਿਆਰ ਕਰੀ ਜਾਂਦੀ ਸੀ। ਅੱਛਾ, ਟਾਈਟਲ ਹੈਡਿੰਗ ਖਬਰਾਂ ਦੇ ਇਹੋ ਜਿਹੇ ਬਣਾ ਬਣਾ ਲਿਖਦੇ ਆ, ਉਹਨੇ ਆਹ ਕਹਿਤਾ ਜੀ ਸਰਪੰਚ ਆ, ਉਸ ਵੀਰ ਦੀ ਆਹ ਨਵੀਂ ਗੱਲ ਨਿਕਲੀ ਆ ਜੀ, ਆਹ ਨਵੀਂ ਗੱਲ ਸਾਹਮਣੇ ਆ ਗਈ। ਗੱਲ ਵਿੱਚ ਕੁਛ ਨਹੀਂ ਹੁੰਦੀ, ਉਹੀ ਤਸਵੀਰਾਂ, ਉਹੀ ਗੱਲਾਂ। ਹੁਣ ਇਹ ਅੱਗ ਲੱਗੀ ਹੋਈ ਹੈ ਇਹਨਾਂ ਨੂੰ ਛੇਤੀ ਵੀ ਉਹ ਕਦੋਂ ਉਹਦੇ ਕੱਪੜੇ ਪਾ ਕੇ ਉਹਨੂੰ ਪਾਉਣ ਚਿਖਾ ਤੇ ਉਹਦੀ ਕੋਈ ਫੋਟੋ ਲਾਸਟ ਆਵੇ, ਫਿਰ ਉਹ ਲਾਸਟ ਫੋਟੋ ਨੂੰ ਅਸੀਂ ਦੱਬ ਕੇ ਕਰਗੇ, ਅਸੀਂ ਦਵਾ ਦਵ। ਉਹ ਇੱਕ ਫੋਟੋ ਹੁੰਦੀ ਆ, ਉਹ ਮੈਂ ਕਹਿੰਦਾ 2 ਸਕਿੰਟ ਵੀ ਨਹੀਂ ਉਹਦੇ ਤੇ ਆਉਂਦੀ, ਠੀਕ ਆ, ਪਰ ਉਹ 2 ਸਕਿੰਟ ਦੀ ਫੋਟੋ ਲਈ ਇਹ 20 ਮਿੰਟਾਂ ਦੀ ਵੀਡੀਓ ਬਣਾਉਂਦੇ ਆ। ਕੋਈ ਉਹਦੀਆਂ ਪੁਰਾਣੀਆਂ ਚੱਕਣੀਆਂ, ਉਹੀ ਗੱਲ ਨੂੰ ਵਾਰ-ਵਾਰ ਕਰੀ ਜਾਂਦੇ ਆ, ਉਹੀ ਗੱਲ ਨੂੰ ਵਾਰ-ਵਾਰ ਦੁਹਰਾਈ ਜਾਂਦੇ ਆ। ਇਹ ਹਾਲ ਆ ਬਾਈ ਜੀ ਮੀਡੀਆ ਦਾ ਤੁਹਾਡਾ। ਤੁਸੀਂ ਦੱਸ ਦਿਓ ਵੀ ਜਿਹੜਾ ਤੁਸੀਂ ਕਰ ਰਹੇ ਹੋ ਸਹੀ ਆ ਇਹ? ਤੁਹਾਡਾ ਮਨ ਮੰਨਦਾ ਘਰੇ ਕੋਈ ਮੌਤ ਹੋ ਜੇ, ਸਾਡੇ ਹੋ ਜੇ, ਤੁਹਾਡੇ ਹੋ ਜੇ, ਤੁਸੀਂ ਉੱਥੇ ਮਾਈਕ ਲੈ ਕੇ ਬੈਠੋਗੇ ਆਪ?
ਨਹੀਂ।
ਨਹੀਂ ਬਹਿੰਦੇ। ਤੇ ਫਿਰ ਇੱਥੇ ਐਡੀ ਕਿਹੜੀ ਅੱਗ ਲੱਗੀ ਐ, ਗਾਰਾਂ ਮਿੱਧਦੇ ਫਿਰਦੇ ਹੋ, ਵਿੱਚ ਦੀ ਜਾਂਦੇ ਹੋ ਵੀ ਅਸੀਂ ਆਹ ਦਿਖਾ ਦਈਏ ਬਾਈ ਜੀ, ਉਹਦੀ ਆਹ ਕਰਕੇ ਆਹ ਗੱਲ ਹੋਈ ਐ ਇਸ ਤਰੀਕੇ ਨਾਲ। ਯਾਰ ਕਦੇ ਤਾਂ ਕੋਈ ਮੌਕਾ ਤਾਂ ਛੱਡ ਦਿਆ ਕਰੋ। ਕੁੱਤੇ ਬਿੱਲੇ ਦਿਖਾਉਣੇ ਆ, ਉਹਨਾਂ ਦੇ ਘਰੇ ਤਣੀ ਪਾਈ ਐ ਤੇ ਲੀੜੇ ਪਾਉਂਦੇ ਆ ਜੀ, ਆਹ ਉਹਦੀ ਕੋਠੀ ਆ ਜੀ, ਆਹ ਜਮਾਂ ਕੋਠੀ ਦੇ ਨਾਲ ਗਰਾਊਂਡ 'ਚ ਉਹਨੂੰ ਸ਼ਿਸ਼ਕਾਰ ਕਰਦੇ ਆ। ਥੋੜ੍ਹੀ ਬਹੁਤੀ ਤਾਂ ਗੈਰਤ ਰੱਖ ਕੇ ਜਿਹੜੀ ਮੁੱਦੇ ਦੀ ਗੱਲ ਆ, ਤੁਸੀਂ ਜਿੰਨੇ ਦਿਨ ਉਹ ਜ਼ਿੰਦਗੀ ਦੀ ਲੜਾਈ ਲੜਦਾ ਰਿਹਾ, ਇੱਕ ਦਿਨ ਵੀ ਤੁਸੀਂ ਉਹ ਗੱਲ ਨਹੀਂ ਕੀਤੀ। ਕੀਤੀ ਹੈ ਕੋਈ ਉਸ ਦਿਨ ਗੱਲ?
ਨਹੀਂ।
ਬਸ ਇਹ ਸੀ ਤੜਕੇ ਉੱਠਦੇ ਮੂੰਹ ਧੋਤਾ ਨਹੀਂ ਧੋਤਾ, ਚਾਹ ਪੀਤੀ ਨਹੀਂ ਪੀਤੀ, ਉਹ ਨਵੀਂ ਖਬਰ ਆ ਗਈ ਜੀ, ਉਹਦੀ ਆਹ ਗੱਲ ਹੋ ਗਈ ਜੀ, ਉਹ ਹੁਣ ਉੱਠ ਖੜੂਗਾ ਜੀ, ਹੁਣੇ ਪਤਾ ਲੱਗਿਆ ਜੀ ਉਹ ਚੱਲ ਪਊਗਾ। ਕੋਈ ਉੱਠਿਆ ਨਹੀਂ ਸੀ ਵਿਚਾਰਾ, ਇੰਨੇ ਮੰਦੇ ਹਾਲਾਤ ਸੀ। ਪਤਾ ਨਹੀਂ ਇਹ ਸਰਕਾਰੀ ਜਿਹੜਾ ਹੈਗਾ ਮਾਫੀਆ, ਜਿੱਥੇ ਮੀਡੀਆ ਮਾਫੀਆ ਬਣ ਗਿਆ, ਉੱਥੇ ਇਹ ਮੈਡੀਕਲ ਲਾਈਨ 'ਚ ਵੀ ਵੱਡਾ ਮਾਫੀਆ। ਇਹ ਕੀ ਪਤਾ ਉਹ ਵਿਚਾਰਾ ਉਸੇ ਦਿਨ ਹੀ ਐਕਸਪਾਇਰ ਹੋ ਗਿਆ ਹੋਵੇ, ਵੈਂਟੀਲੇਟਰ ਤੇ ਪਾਈ ਰੱਖਿਆ, ਸਾਹ ਨਕਲੀ ਦਈ ਗਏ। ਤੁਹਾਨੂੰ ਇਸ ਚੀਜ਼ ਦਾ ਪਤਾ ਵੀ ਉਹ ਅਸਲੀ ਸਾਹ ਸੀ, ਉਹ ਸੱਚੀ ਜਿਉਂਦਾ ਸੀ ਕਿ ਨਕਲੀ? ਇਹ ਗੱਲ ਦਾ ਪਤਾ ਸੀ ਤੁਹਾਨੂੰ ਕਿ ਨਹੀਂ?
ਨਹੀਂ ਪਤਾ।
ਤੇ ਫਿਰ ਕਾਹਦੀਆਂ ਟੱਟੂ ਦੀਆਂ ਖਬਰਾਂ ਦਿੰਦੇ ਸੀ ਤੁਸੀਂ?
ਹਰੇਕ ਨੂੰ ਐਵੇਂ ਦਿਖਾਈ ਗਏ ਵੀ ਆਹ ਗੱਲ ਹੋ ਗਈ ਜੀ, ਉਹ ਤਾਂ ਉਹਦੀ ਅੱਖ 'ਚੋਂ ਹੰਝੂ ਹੈਗਾ। ਤੁਸੀਂ ਆਪ ਦੇਖਿਆ ਅੰਦਰ ਜਾ ਕੇ ਅੱਖ 'ਚੋਂ ਹੰਝੂ ਆਇਆ?
ਨਹੀਂ, ਨਹੀਂ ਦੇਖਿਆ ਜੀ।
ਤੇ ਫੇਰ ਯਾਰ ਇਹ ਹਾਲ ਆ ਸਾਡੇ ਮੀਡੀਆ ਦਾ। ਇੱਕ ਦਿਨ ਇਹਨਾਂ ਨੇ ਕੋਈ ਖਬਰ ਨਹੀਂ ਚੱਜ ਦੀ ਦਿਖਾਈ, ਨਾ ਕੋਈ ਚੱਜ ਦੀ ਖਬਰ ਚੱਕੀ ਵੀ ਉਹਦੇ ਲਈ ਸਾਨੂੰ ਬੋਲਣਾ ਕੀ ਚਾਹੀਦਾ, ਅੱਗੇ ਵਾਸਤੇ ਸਾਨੂੰ ਕੀ ਕਰਨਾ ਚਾਹੀਦਾ, ਜਾਂ ਅੱਗੇ ਵਾਸਤੇ ਇੰਨਾ ਮਸ਼ਹੂਰ ਸਿੰਗਰ ਸੀ ਜਿਹੜਾ ਚਲਾ ਗਿਆ, ਅੱਜ ਅਫਸੋਸ ਹੈ, ਸਾਨੂੰ ਬਹੁਤ ਦੁੱਖ ਹੈ, ਪਰ ਉਹਦੇ ਲਈ ਅੱਗੇ ਅਸੀਂ ਰੋਕਥਾਮ ਕੀ ਕੀਤੀ ਆ ਵੀ ਅੱਗੇ ਕੋਈ ਹੋਰ ਕਿਸੇ ਮਾਂ ਦਾ ਪੁੱਤ ਨਾ ਮਰੇ, ਕਿਸੇ ਦੇ ਘਰ ਦੇ ਵਿੱਚ ਹੋਰ ਸੱਥਰ ਨਾ ਵਿਛੇ। ਉਹ ਤਾਂ ਨਹੀਂ, ਤੁਸੀਂ ਤਾਂ ਹੁਣ ਐਂ ਲੱਭਦੇ ਹੋ ਕੋਈ ਹੋਰ ਸੈਲੀਬ੍ਰਿਟੀ ਜਾਵੇ, ਉਹਦੇ ਘਰੇ ਲੈ ਕੇ ਮੈਂ ਕਿਹਾ ਜਾਈਏ। ਥੋੜ੍ਹਾ ਬਹੁਤਾ ਬਾਈ ਜੀ ਆਪਦਾ ਫਰਜ਼ ਪਛਾਣਨ ਦੀ ਕੋਸ਼ਿਸ਼ ਕਰੋ ਤੁਸੀਂ। ਇਹ ਗਲਤੀ ਆ ਤੁਹਾਡੀ। ਹਰ ਗੱਲ ਵਿਊਆਂ ਨਾਲ ਨਹੀਂ ਹੁੰਦੀ, ਹਰ ਗੱਲ ਸ਼ੇਅਰਾਂ ਨਾਲ ਨਹੀਂ ਹੁੰਦੀ, ਠੀਕ ਆ। ਮੈਂ ਤੈਨੂੰ ਵੇਖੀ ਜਾਂਦਾ ਸੀ ਉੱਥੇ ਖੜ੍ਹੇ ਨੂੰ, ਤੂੰ ਲੱਗਿਆ ਪਿਆ ਸੀ ਬਾਈ ਜੀ ਸ਼ੇਅਰ ਕਰ ਦਿਓ, ਐਂ ਕਰ ਦਿਓ। ਇਹ ਗੱਲਾਂ ਕਹਿਣੀਆਂ ਬਣਦੀਆਂ ਮੌਤ ਤੇ?
ਨਹੀਂ, ਨਹੀਂ।
ਤੇ ਫੇਰ ਬਾਈ ਜੀ ਤੁਸੀਂ ਆਪ ਦਾ ਫਰਜ਼ ਪਛਾਣੋ ਕੁਛ ਮਾੜੀ ਮੋਟੀ ਬਾਈ ਜੀ, ਆਪ ਸ਼ਰਮ ਮੰਨੋ। ਇਸੇ ਕਰਕੇ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਹਰੇਕ ਦੇ ਮੂੰਹ 'ਚ ਮੈਕ ਨਾ ਤੁੰਨ ਦਿਆ ਕਰੋ। ਮਾੜਾ ਸਮਾਂ ਬਹੁਤ ਬਹੁਤ ਹਰ ਬੰਦੇ ਨੇ ਦੁੱਖ ਮਨਾਇਆ, ਜਿਹੜਾ ਉਹਨੂੰ ਨਹੀਂ ਜਾਣਦਾ ਸੀ ਉਹ ਵੀ ਰੋਇਆ। ਹੁਣ ਉਹਦੇ ਮਾਂ ਪਿਓ ਜਾਂ ਉਹ ਉਹਦੇ ਘਰੋਂ ਬੀਬੀ ਆ ਵਿਚਾਰੀ, ਭੈਣ ਆ, ਉਹਨੇ ਰੋਣਾ, ਜਿਹੜਾ ਉਹਨਾਂ ਦੇ ਅੰਦਰ ਦਰਦ ਆ, ਦੁੱਖ, ਉਹਨਾਂ ਨੂੰ ਰੋ ਲੈਣ ਦਿਓ। ਹਰੇਕ ਦੇ ਮੂਹਰੇ ਕੈਮਰਾ, ਮੈਕ, ਚੀਕਾਂ ਚਾਕਾਂ ਲਾ ਕੇ ਨਾ ਉੱਥੇ ਵੀਰ ਬਣਦਾ ਉਹਨੂੰ ਇਮੋਸ਼ਨਲ ਗੇਮਾਂ ਨਾ ਖੇਡਿਆ ਕਰੋ। ਤੁਸੀਂ ਚੱਜ ਦੀ ਖਬਰ ਦਿਖਾਉਂਦੇ, 11 ਦਿਨ ਕਿਤੇ ਮੁੱਦਾ ਚੱਕਦੇ, ਉੱਥੋਂ ਕੇਂਦਰ ਸਰਕਾਰ ਤੱਕ ਪਹੁੰਚਾਉਂਦੇ, ਕਦੇ ਭਗਵੰਤ ਮਾਨ ਤੱਕ ਇਹ ਗੱਲਾਂ ਪਹੁੰਚਾਉਂਦੇ ਵੀ ਬਾਈ ਜੀ ਐਂ ਮੌਤ ਹੋਈ ਆ, ਅਸੀਂ ਆਹ ਕੁਛ ਦਿੱਤਾ, ਅੰਕੜੇ, ਉਹ ਅੰਕੜੇ ਕੱਢ ਕੇ ਦਿਖਾਏ ਆ ਤੁਸੀਂ ਕੋਈ ਵੀ ਕਿੰਨੇ ਨਿੱਤ ਮੌਤਾਂ ਕਿੰਨੀਆਂ ਹੁੰਦੀਆਂ ਪਸ਼ੂਆਂ ਨਾਲ? ਕੋਈ ਪਤਾ ਤੁਹਾਨੂੰ ਇਹਨਾਂ ਅੰਕੜਿਆਂ ਦਾ?
ਨਹੀਂ। ਨਹੀਂ, ਨਹੀਂ।
ਤੇ ਫੇਰ ਕੀ ਦਿਖਾਈ ਜਾਂਦੇ ਹੋ ਤੁਸੀਂ ਉਹਦਾ ਯਾਰ? ਇਸੇ ਕਰਕੇ ਬਾਈ ਜੀ ਬਖਸ਼ੋ, ਇਹੀ ਹੈ, ਸ਼ਸ਼ਕਾਰ ਹੋ ਲੈਣ ਦਿਓ, ਠੀਕ ਆ। ਆਹ ਗੱਲਾਂ ਛੱਡ ਦਿਓ ਗਿੱਦੜ ਵਾਲੀਆਂ ਜਿਹੜੀਆਂ ਵੀ ਅਸੀਂ ਆਹ ਕਰਾਂਗੇ ਜੀ, ਅਸੀਂ ਆਹ ਕਰਦੇ ਹਾਂ, ਲਓ ਜੀ ਚਲਾ ਗਿਆ, ਭੋਗ ਤੋਂ ਬਾਅਦ ਚੱਲੋ ਫੇਰ। ਕਿਉਂ ਐਂ ਲੱਭਦੇ ਹੋ ਤੁਸੀਂ? ਸਹੀ ਖਬਰ ਦਿਖਾਓ ਮੇਰਾ ਵੀਰ, ਦਿਖਾਉਣੀ ਆ ਤਾਂ ਚੱਜ ਦੀ ਗੱਲ ਕਰੋ ਤੇ ਨਹੀਂ ਨਾ ਕਰੋ। ਕਿਹੜਾ ਕੋਈ ਬੰਨ੍ਹਿਆ ਵਾ ਤੁਹਾਡੇ ਪਿੱਛੇ? ਐਡੀ ਕਿੱਡੀ ਗੱਲ ਹੈ ਕਿ 250 ਦਾ ਮਾਈਕ ਹਰੇਕ ਦੇ ਮੂੰਹ 'ਚ ਤੁੰਨਣ ਤੱਕ ਜਾਂਦੇ ਵੀ ਬਾਈ ਜੀ ਛੇਤੀ, ਬਾਈ ਜੀ ਛੇਤੀ, ਦੂਜਾ ਨਾ ਵਿਖਾ ਦੇ ਅਸੀਂ ਨਾ। ਆਹ ਹੱਥ ਬੰਨ੍ਹ ਕੇ ਬੇਨਤੀ ਹੈ ਵੀਰੇ, ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਜ਼ਰੂਰ ਸਾਰਿਆਂ ਨੂੰ ਵੀ ਜਿਹੜੀ ਖਬਰ ਦਿਖਾਉਣੀ ਆ ਤੁਸੀਂ 11 ਦਿਨ ਕਿਤੇ ਉਹਨਾਂ ਅਵਾਰਾ ਪਸ਼ੂਆਂ ਦੇ ਨਾਲ ਹੋਈਆਂ ਮੌਤਾਂ ਦੇ ਅੰਕੜੇ ਕੱਢ ਕੇ ਵਿਖਾਉਂਦੇ, ਇੱਕ ਸਾਲ 'ਚ ਕਿੰਨੀਆਂ ਮੌਤਾਂ ਹੁੰਦੀਆਂ ਉਹ ਅੰਕੜੇ ਕੱਢ ਕੇ ਵਿਖਾਉਂਦੇ, ਕਿੰਨੇ ਬੱਚਿਆਂ ਦੇ ਪਿਓ, ਮਾਵਾਂ ਦੇ ਪੁੱਤ, ਭੈਣਾਂ ਦੇ ਭਰਾ ਚਲੇ ਜਾਂਦੇ ਆ, ਉਹ ਅੰਕੜੇ ਕੱਢ ਕੇ ਵਿਖਾਉਂਦੇ, ਨਹੀਂ ਵਿਖਾਏ। ਇਹ ਤਾਂ ਇਹ ਬਾਈ ਮਸ਼ਹੂਰ ਸੀ ਤਾਂ ਗੱਲ ਸਾਹਮਣੇ ਆ ਗਈ। ਜਿਹੜੇ ਅਵਾਰਾ ਪਸ਼ੂਆਂ ਨਾਲ ਨਿੱਤ ਐਕਸੀਡੈਂਟ ਹੋਈਆਂ, ਹਰੇਕ ਸ਼ਹਿਰ 'ਚ ਇੰਨੇ ਕੁ ਅਵਾਰਾ ਪਸ਼ੂ ਫਿਰਦੇ ਆ, ਪ੍ਰਸ਼ਾਸਨ ਸਾਡਾ ਸੁੱਤਾ ਪਿਆ, ਠੀਕ ਆ, ਕਮਿਸ਼ਨਰ ਸਾਡਾ ਸੁੱਤਾ ਪਿਆ, ਸਰਕਾਰ ਸਾਡੀ ਸੁੱਤੀ ਪਈ ਆ, ਲੋਕ ਆ ਉਹ ਮਰੀ ਜਾਂਦੇ ਆ, ਉਹ ਵੀ ਆ ਮੁਫਤ ਦੇ ਛਿੱਲੜਾਂ ਤੇ ਦਾਲ ਆਟੇ ਤੇ ਵਿਰੇ ਫਿਰਦੇ ਆ, ਬਿਜਲੀ ਦੀਆਂ ਯੂਨਿਟਾਂ ਤੇ ਵਿਰੇ ਫਿਰਦੇ ਆ। ਇਹ ਤਾਂ ਸਾਡੇ ਜਿਹੜੀ ਮਾਨਸਿਕ ਸਥਿਤੀ ਹੋਈ ਪਈ ਆ, ਕੀ ਚਾਹੁੰਦੇ ਆ ਅਸੀਂ? ਸਾਡਾ ਤਾਂ ਇੱਕ ਫਰਜ਼ ਸੀਗਾ, Maluka TV team ਦਾ ਮੈਸੇਜ ਦੇਣ ਦੀ ਤੁਹਾਨੂੰ ਕੋਸ਼ਿਸ਼ ਕੀਤੀ ਆ, ਅੱਗੇ ਸਮਝਣਾ ਤੁਹਾਡਾ ਫਰਜ਼ ਆ, ਪਰ ਇਹ ਨਾ ਕਰਿਆ ਕਰੋ ਕਿ ਕਿਸੇ ਜਵਾਨ ਪੁੱਤ ਦੇ ਦਾ ਕਿਸੇ ਦੇ ਘਰੋਂ ਕੋਈ ਜੀ ਚਲਾ ਜਾਂਦਾ, ਸਿਵਿਆਂ 'ਚ ਜਾ ਕੇ ਛੱਲੀਆਂ ਭੁੰਨਣ ਵਾਲਾ ਕੰਮ ਆ ਜਿਹੜਾ, ਉਹ ਨਾ ਕਰਿਆ ਕਰੋ। ਸਾਰੇ ਧੰਨਵਾਦ ਆ ਤੁਹਾਡਾ ਜੀ।